ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ। ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ, ਚੜ੍ਹਦੀ ਕਲਾ ਵਧੀਆ।
ਹੋਰ ਫਿਰ ਕਿਵੇਂ ਮਾਹੌਲ ਮਾਲ ਜੰਗ ਦਾ?
ਮਾਹੌਲ ਦਾ ਤੁਹਾਨੂੰ ਜੱਗੇ ਵੀਰ ਪਤਾ ਹੀ ਆ, ਆਪਣਾ ਦੋ ਤਿੰਨ ਕਿਲੋਮੀਟਰ ਤੇ ਮੰਨ ਲਾ ਵੀ ਏਰੀਆ ਹੈ, ਤੇ ਆਪਾਂ ਨੂੰ ਰਾਤ ਨੂੰ ਆ ਜਾਂਦੇ ਡਰਾ ਜੇ ਜਾਂਦੇ ਆ।
ਹਾਂਜੀ ਹਾਂਜੀ, ਆ ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ, ਹਾਂ, ਬੜਾ ਔਖਾ ਦਿਨ ਲੰਘ ਜਾਂਦਾ ਹੈ।
ਹੂੰ, ਖਬਰਾਂ ਸੁਣੀ ਦੀਆਂ, ਚਲੋ ਮਾੜੀਆਂ ਚੰਗੀਆਂ, ਮਹਾਰਾਜ ਭਲਾ ਕਰੇ।
ਹਾਂਜੀ, ਆ ਸੁਣਦੇ ਰਹੀਦਾ ਵੀ ਜੱਗੇ ਵੀਰ।
ਖਬਰਾਂ ਮਾਂ ਸੁਣਦੇ ਰਹੀਦਾ ਬਹੁਤ।
ਆ ਵੀ ਮਾਲ ਹੁਣ ਮੰਨ ਲਓ ਵੀ ਉੱਥੋਂ ਆਪਣਾ ਬਾਰਡਰ ਏਰੀਆ ਆਪਣਾ ਵੀਰ ਭਰਾ ਆ, ਉਹਨੇ ਘਲਾਇਆ ਆ, ਮੱਝਾਂ ਦੇਣ ਵਾਲੀਆਂ ਨੇ।
ਹੂੰ ਹੂੰ ਅੱਛਾ ਜੀ, ਠੀਕ ਹੈ ਠੀਕ ਹੈ।
ਉਹ ਆਂਦਾ ਹੁਣ ਕੀ ਕਰੀਏ, ਆਪ ਤੇ ਜਾਣਾ, ਇਹਨਾਂ ਨੂੰ ਕਿੱਧਰ ਲੈ ਜਾਈਏ।
ਅੱਛਾ ਅੱਛਾ, ਆ ਇਹ ਤਾਂ ਗੱਲ ਹੈਗੀ ਹੈ।
ਹਾਂਜੀ ਹਾਂਜੀ, ਹਾਂ,
ਬਾਕੀ ਚਲੋ ਮਹਾਰਾਜ ਨਾ ਹੀ ਕਰੇ ਇਹੋ ਜਿਹਾ ਕੰਮ ਨਾ।
ਮੈਂ ਇਹਦੇ ਨਾ ਮਹਾਰਾਜ ਨਾ ਹੀ ਲੜਾਈ, ਉਹ ਵੀ ਆਪਣੇ ਆ, ਅਸੀਂ ਆਪਾਂ ਵੀ ਆਪਣੇ, ਸਾਰੇ ਵੀਰ ਭਰਾ ਆਪਣੇ ਹੀ ਆ, ਨਹੀਂ ਚੰਗੇ ਲੱਗੀਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹੂੰ, ਤੇ ਇਹ ਠੀਕ ਹੈ ਜੀ।
ਚਲੋ,
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਕਰ ਦਈਏ ਸ਼ੁਰੂਆਤ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ ਜੀ।
ਠੀਕ ਜੀ।
ਹਾਂਜੀ,
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਫੋਨ ਨੰਬਰ ਬੋਲ ਦਿਓ ਵੀਰ ਜੀ।
ਅੰਮ੍ਰਿਤਸਰ, ਅੰਮ੍ਰਿਤਸਰ। ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਇਹ ਵਹਿੜਾਂ ਤੋਂ ਕਰੀਏ ਸ਼ੁਰੂਆਤ ਕਿੱਧਰ?
ਆ ਵਹਿੜਾ ਜੱਗੇ ਵੀਰ ਸ਼ੁਰੂ ਕਰ ਲਈਏ।
ਵਹਿੜਾਂ
ਠੀਕ ਹੈ ਜੀ।
ਹਾਂਜੀ ਹਾਂਜੀ,
ਆ ਦੱਸਿਓ ਪਹਿਲੇ ਨੰਬਰ ਤੇ ਵਹਿੜ ਵੀਰ ਜੀ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਤੇ ਘਰ ਵਾਲੇ ਵੀ ਅੱਜ ਦਸ ਬਾਰਾਂ ਦਿਨ ਹੋਏ, ਮਗਰ ਇਹਦੇ ਵੱਛੀ ਆ।
ਅੱਛਾ ਜੀ, ਅੱਛਾ ਜੀ,
ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਸੀ। ਉਹਨਾਂ ਕੋ ਚਾਰਿਆਂ ਨੂੰ ਜਿਹਦਾ ਮਾਲਾ ਖਰਾਬ ਹੋਇਆ, ਪੱਠੇ ਪੁੱਠੇ ਨਹੀਂ ਪਏ, ਗਿਆਰਾਂ ਕਿਲੋ ਬਾਰਾਂ ਕਿਲੋ ਦੁੱਧ ਹਾਜ਼ਰ ਨਾਜ਼ਰ ਹੈਗਾ ਜੀ ਥੱਲੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ। ਦੂਜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ। ਉਹ ਮੰਨ ਲਾ ਵੀ ਸਾਂਭ ਆਂਦੇ ਸੀ ਕਰਦੇ ਤੇ ਦੁੱਧ ਵੀਹ ਕਿਲੋ ਭਰ ਜਾਣਾ ਸੀ ਇਹਨੇ।
ਠੀਕ ਹੈ ਜੀ,
ਆ ਮਗਰ ਇਹਦੇ ਵੱਛੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਹਿੜ ਦਾ,
ਹਾਂ,
ਕਰੋ ਚੈੱਕ ਫੇਸ ਕੁਆਲਿਟੀ। ਬਾਕੀ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਫੇਰ ਪੰਦਰਾਂ ਸੋਲਾਂ ਲੀਟਰ ਹੀ ਕਰ ਦੂਗੀ। ਤੇ ਥਣ ਭਾਂਡਾ ਕਰੋ ਚੈੱਕ।
ਮੌਕੇ ਤੇ ਦਸ ਤੋਂ ਬਾਰਾਂ ਲੀਟਰ ਹੀ।
ਜਵਾਕ ਹੀ ਬਾਈ ਪਿੱਛੇ?
ਉਹ ਵੱਛੀ ਹੈ ਜੱਗੇ ਵੀਰ ਮਗਰ।
ਠੀਕ ਹੈ ਠੀਕ ਹੈ। ਲਓ ਜੀ,
ਡੱਬੀ
ਹਾਂ, ਡੱਬੀ ਵੱਛੀ ਜੋ।
ਫੀਮੇਲ ਕਾਫ ਜੇ ਇਹਦੇ ਪਿੱਛੇ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ। ਚੰਗੇ ਸੀਮਨ ਦੀ ਆ ਗਈ। ਹੋਰ ਜੀ,
ਇਹੋ ਹੀ ਆ ਨਾ?
ਹਾਂ, ਇਹੋ ਜੱਗੇ ਵੀਰ।
ਕੀ ਮੁੱਲ ਭਾਜੀ ਇਹਦਾ?
ਮੁੱਲ ਜੱਗੇ ਵੀਰ ਤੁਹਾਨੂੰ ਵੀ ਪਤਾ, ਜੇ ਉਹ ਸਾਨੂੰ ਮੰਨ ਲਓ ਵੀ ਉੱਚੀਆਂ ਭਾਅ ਦਿੰਦੇ, ਆਪਾਂ ਵੀ ਉੱਚੀ ਭਾਅ ਦੇ ਦਿੰਦੇ।
ਹਾਂਜੀ ਹਾਂਜੀ,
ਹੁਣ ਮੁੱਲ ਚਾਲੀ ਹਜ਼ਾਰ ਜੇ, ਅਠੱਤੀ ਦੀ ਦੇ ਦਈਏ, ਪੂਰੇ ਪੈਂਤੀ ਹਜ਼ਾਰ ਦੀ ਜੱਗੇ ਵੀਰ ਦਵਾਂਗੇ।
ਅੱਛਾ ਜੀ, ਹੋਰ ਛੱਡ ਦਈਏ ਮੈਂ ਦੇਣਾ।
ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਨੇ ਭਾਵੇਂ ਕੋਈ ਸਾਂਭ ਵਾਲਾ ਲੈ ਜਾਵੇ, ਹੈਗੀ ਠੰਡੀ ਧੀਰੀ ਜੇ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਚਵਾ ਦੂਗੀ ਤੇ ਹੈ ਵੀ ਠੰਡੀ ਧੀਰੀ ਆ।
ਹਾਂ, ਚਵਾ ਦੇਣਾ, ਚਵਾ ਦੇਣਾ, ਚਵਾ ਦੇਣਾ ਜੱਗੇ ਵੀਰ।
ਤੇ ਪੈਂਤੀ ਹਜ਼ਾਰ ਸੱਜਰ ਸੂਈ ਹਨਾ।
ਹਾਂ, ਸੱਜਰ ਸੂਈ।
ਠੀਕ ਹੈ ਜੀ, ਆ ਜਾਓ ਬਾਈ ਦੂਜੇ ਨੰਬਰ ਤੇ।
ਇਹ ਵੀ ਦੂਜਾ ਸੂਆ ਜੱਗੇ ਵੀਰ, ਪਰਸੋਂ ਰਾਤ ਦੀ ਸੂਈ ਆ।
ਅੱਛਾ ਜੀ,
ਤੇ ਮੰਨ ਲਓ ਵੀ ਇਹਦਾ ਸਾਨੂੰ ਪਤਾ ਨਹੀਂ ਲੱਗਾ, ਤੇ ਅਸੀਂ ਗਏ ਹਾਂ ਕਿਤੇ ਕੰਮ ਰਾਤ, ਤੇ ਇਹਨੇ ਮੁੜ ਕੇ ਮੱਝ ਨੇ ਐ ਵੱਡੀ ਨੇ ਪੈਰ ਆ ਕੇ ਬੱਚਾ ਮਾਰਤਾ।
ਅੱਛਾ ਜੀ,
ਐ ਟਾਈਮ ਬੌਲੀ ਬਣ ਡਈ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਆਣ ਕੇ ਚੋਗ ਸਿੱਧੀ ਕਰਕੇ ਵੇਖ ਲਓ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਇਹ ਕਿਹੜਾ ਸੂਆ ਸੂਈ ਭਾਜੀ?
ਦੂਜਾ ਜੱਗੇ ਵੀ ਸੂਆ ਸੂਈ ਆ, ਟਾਈਮ ਗਿਆਰਾਂ ਕਿਲੋ ਥੱਲੇ ਬੌਲੀ ਤਿਆਰ, ਦਸ ਗਿਆਰਾਂ ਕਿਲੋ।
ਠੀਕ ਹੈ, ਦੋਵਾਂ ਦਿਨਾਂ ਦੀ ਸੂਈ ਥੱਲੇ।
ਹਾਂ, ਦੋਵਾਂ ਦਿਨਾਂ ਸੂਈ, ਦੋਵਾਂ ਦਿਨਾਂ ਦੀ।
ਠੀਕ ਹੈ ਠੀਕ ਹੈ। ਲਓ ਜੀ, ਗਿਆਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਦੂਜਾ ਸੂਆ ਸੂਈ ਆ।
ਤੇ ਥਣ ਥੁਣ ਐਨ ਗੁਲਾਬੀ ਆ ਗਿਆ ਤੇ ਹੈ ਵੀ ਕ੍ਰਾਸ ਵਿੱਚ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਇਹ ਵੀ ਦੁੱਧ ਚੰਗਾ ਚਵਾ ਦੂਗੀ। ਬਈ ਕਿੰਨਾ ਕੁ ਭਰੂਗੀ ਦੁੱਧ?
ਜੱਗੇ ਵੀਰ, ਇਹਨੂੰ ਤੇਰਾਂ ਚੌਦਾਂ ਕਿਲੋ ਭਰੀ ਜਾਣਾ।
ਠੀਕ ਹੈ ਠੀਕ ਹੈ। ਲਓ ਵੀ ਤੇਰਾਂ ਚੌਦਾਂ ਲੀਟਰ ਜਿਹੜਾ ਇਹ ਵੀ ਦੁੱਧ ਭਰ ਦੂਗੀ।
ਮੰਨ ਲਓ ਵੀ ਅਜੇ ਬੋਲੀ ਦਸ ਗਿਆਰਾਂ ਕਿਲੋ ਬੋਲੀ ਸਟਾਰਟਿੰਗ ਤੇ ਦੇਣ ਲਈ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਥਣ ਥੁਣ ਤੁਹਾਨੂੰ ਕਰਾਉਂਦੇ ਚੈੱਕ ਲਾਗੇ ਤੋਂ, ਬਹੁਤ ਹੀ ਚੰਗਾ ਲੱਗਾ, ਥਣ ਥੁਣ ਵੀ ਗੁਲਾਬੀ ਆ ਗਿਆ।
ਉਹ ਵਾਹਿਗੁਰੂ। ਗੁਲਾਬੀ ਥਣ, ਸਾਈਜ਼ ਤੇ ਗੈਪ ਵੀ ਵਧੀਆ।
ਇਹਦਾ ਕੀ ਮੁੱਲ ਭਾਜੀ ਫਿਰ?
ਇਹ ਜੱਗੇ ਵੀਰ ਅੱਜ ਤੇ ਮੁਫਤ ਵਾਲਾ ਕੰਮ ਹੀ ਆ।
ਅੱਛਾ ਜੀ।
ਹਾਂ, ਜਿਹਦੇ ਵਿੱਚ ਜੇ ਆਪਾਂ ਚਾਰ ਦਿਨ ਸਾਂਭ ਕੇ ਫਿਰ ਤੇ ਚਾਲੀ ਪੰਤਾਲੀ ਹਜ਼ਾਰ ਦੀ ਆ, ਇਹ ਵੀ ਜੱਗੇ ਵੀਰ ਪੂਰੇ ਪੈਂਤੀ ਦੀ ਦੇ ਦਾਂਗੇ।
ਅੱਛਾ ਜੀ। ਹਾਂਜੀ, ਪੈਂਤੀ ਦੀ।
ਹੋਰ ਹਜ਼ਾਰ ਛੱਡ ਦੇ, ਚੌਂਤੀ ਦੀ ਦੇਵਾਂਗੇ।
ਚੌਂਤੀ ਦੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਂਤੀ ਹਜ਼ਾਰ ਦੀ।
ਹਾਂ, ਚੌਂਤੀ ਪੈਂਤੀ ਹਜ਼ਾਰ ਦਾ।
ਜੇ ਕੋਈ ਦੋਵੇਂ ਲੈਂਦਾ ਤੇ।
ਹਾਂ, ਫਿਰ ਮਾਣ ਤਾਣ ਹੋਰ ਕਰ ਦਾਂਗੇ ਜੱਗੇ ਵੀਰ, ਜੇ ਜੋੜਾ ਕੋ ਲੈ ਜਾਊਗਾ ਤੇ।
ਤੇ ਜੇ ਕੋਈ ਬਾਈ ਜੋੜਾ ਲੈ ਜੇ ਤੇ?
ਪਰ ਇੱਕ ਗੱਲ, ਜੇ ਜੋੜਾ ਕੋ ਲੈ ਜਾਊਗੀ ਉਹਦੇ ਵਿੱਚ ਚੰਗਾ ਰਹੂਗਾ, ਉਹਦਾ ਮਾਣ ਤਾਣ ਵੀ ਖੁੱਲਾ ਆ ਜਾਊਗਾ ਤੇ ਦੁੱਧ ਵੀ ਚੰਗਾ ਭਰੀ ਜਾਣੀ ਆ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਅੱਛਾ ਜੀ।
ਤੀਹ ਕਿਲੋ ਦੁੱਧ ਦੋਵਾਂ ਵੈੜਾਂ ਨੇ ਭਰੀ ਜਾਣਾ।
ਠੀਕ ਠੀਕ ਹੈ ਠੀਕ ਹੈ।
ਠੀਕ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਬਈ ਇਹ ਦੱਸੀ ਹਾਂ ਝੋਟੀ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਝੋਟੀ ਸੂਈ ਆ, ਇਹਨੂੰ ਮਹੀਨਾ ਹੋਇਆ ਸੂਈ ਨੂੰ।
ਅੱਛਾ ਜੀ।
ਆਹ ਮਗਰ ਕੱਟੀ ਜੇ ਇਹਦੀ, ਦਿਖਾ ਦਿਓ ਜੱਗੇ ਵੀਰ ਮਾੜੀ ਜਿਹੀ। ਹਾਂ, ਦੇਖੋ ਘੰਟੇ।
ਲਓ ਜੀ ਵੀਰ ਜੀ,
ਠੀਕ ਹੈ ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ ਤੇ ਨੀਲੀ ਦਾ ਪਿੱਛੇ ਜਵਾਕ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਜੇ ਦੁੱਧ?
ਆ ਟਾਈਮ ਜੱਗੇ ਵੀਰ ਦੇ ਥੱਲੇ ਜਿਹੜਾ ਦੁੱਧ ਮਿਲਣਾ ਗਿਆਰਾਂ ਬਾਰਾਂ ਕਿਲੋ ਦੇ ਵਿਚਕਾਰ ਤਿਆਰ ਹੈ।
ਅੱਛਾ ਜੀ।
ਹਾਂਜੀ।
ਖੋਲੋ।
ਠੀਕ ਹੈ ਠੀਕ ਹੈ। ਲਓ ਬਾਈ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਲਓ ਜੀ, ਤਿਆਰ ਤਿਆਰ ਜੱਗੇ ਵੀਰ।
ਤੇ ਕਰੋ ਜੀ ਚੈੱਕ, ਇਹ ਵੀ ਕੱਦ ਕਾਠ ਦੀ ਚੰਗੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਇਹ ਕਿੰਨਵਾਂ ਸੂਆ ਸੂਈ? ਦੂਜਾ ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੱਗੇ ਵੀਰ ਸੂਈ ਹੈ ਇਹ।
ਠੀਕ ਹੈ ਜੀ। ਲਓ ਬਾਈ, ਦੂਜਾ ਸੂਆ ਸੂਈ ਜੇ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਫੜ ਪੂਛ ਇਹਦੀ ਮਾੜੀ ਜੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ।
ਓਕੇ ਰਿਪੋਰਟ ਹੋ ਗਈ।
ਜੱਗੇ ਵੀਰ, ਇਹਦਾ ਦੁੱਧ ਮੰਨ ਲਓ ਵੀ ਹੁਣ ਹੀ ਇਹਦਾ ਮੰਨ ਲਓ ਵੀ ਗਿਆਰਾਂ ਦਸ ਗਿਆਰਾਂ ਕਿਲੋ ਆ।
ਇਹਦਾ ਕੀ ਮੁੱਲ? ਅੱਛਾ ਜੀ।
ਇਹਦੇ ਜਿਹੜੇ ਘਰ ਵਾਲੇ ਮਾਲਕ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ ਹੀ ਮੰਨ ਲਾ ਮੰਨ ਲਾ ਮਾਹੌਲ ਖਰਾਬ ਹੋਣ 'ਚ ਹੁਣ ਦੁੱਧ ਇੰਨਾ ਝੋਟੀ ਥੱਲੇ, ਜੇ ਕੋਈ ਵੀਰ ਭਰਾ ਕੋਈ ਸਾਂਭ ਵਾਲਾ ਲੈ ਗਿਆ ਨਾ, ਦੁੱਧ ਫੇਰ ਪੰਦਰਾਂ ਸੋਲਾਂ ਕਿਲੋ ਭਰੂਗੀ।
ਠੀਕ ਹੈ ਠੀਕ ਹੈ। ਠੀਕ ਹੈ ਜੀ। ਹਾਂਜੀ।
ਪੂਰੇ ਬਾਰਡਰ ਏਰੀਏ ਦੀ ਆ।
ਠੀਕ ਹੈ ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਪਾਈ ਇਹਦਾ ਫਿਰ?
ਮੁੱਲ ਜੱਗੇ ਵੀ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਵੇਚਣੇ ਤੇ ਆਪਾਂ ਪਚਾਸੀ ਹਜ਼ਾਰ ਦੀ ਵੇਚ ਸਕਦੇ ਆ, ਅੱਸੀ ਦੀ ਦੇ ਦਈਏ।
ਹਾਂਜੀ। ਹੋਰ ਛੱਡ ਦਈਏ ਬਾਦ ਨਾਲ।
ਛਡਾ ਲਓ ਜਿੰਨਾ ਛਡਾਉਣੇ ਤਾਂ।
ਨਹੀਂ, ਦੱਸ ਦਿਓ ਆਪ ਜਿੱਥੇ ਖਾਣਾ।
ਦੋ ਹਜ਼ਾਰ ਹੋਰ ਛੱਡ ਦੇ।
ਦੋ ਨਾ ਛੱਡੀਏ,
ਹਾਂ,
ਹਾਂਜੀ।
ਪੂਰੇ ਹਾਂ ਨਾ ਬਹੱਤਰ ਦੀ ਦੇਵਾਂਗੇ।
ਲਓ ਜੀ, ਆਫਰਾਂ ਹੀ।
ਥੋੜੀਆਂ ਛੋਟਾਂ।
ਹਾਂ, ਜੇ ਕੋਈ ਵੀਰ ਭਰਾ ਲੈ ਜੂ, ਦੁੱਧ ਫਿਰ ਪੰਦਰਾਂ ਕਿਲੋ ਹੀ ਭਰੂਗਾ, ਪਰ ਮਿਲਣੀ ਨਹੀਂ ਹੁਣ ਗਾਂ।
ਠੀਕ ਹੈ ਠੀਕ ਹੈ। ਲਓ ਬਾਈ, ਥਣ ਭਾਂਡਾ ਵੀ ਦੱਸਦਾ ਵਾ ਕਿ ਪੰਦਰਾਂ ਲੀਟਰ ਦੁੱਧ ਚਵਾ ਦੂਗੀ ਤੇ ਜਿਹੜਾ ਵੀਰ ਭਰਾ ਲੈ ਗਿਆ ਸਾਂਭ ਵਾਲਾ।
ਹਾਂਜੀ ਹਾਂ। ਹੁਣ ਮੰਨ ਲਓ ਵੀ ਦੁੱਧੋਂ ਘੜੀ ਆ, ਕਿਉਂ ਵੀ ਤੁਹਾਨੂੰ ਪਤਾ ਵੀ ਮਾਹੌਲ ਖਰਾਬ ਹੋਣ ਗਿਆ, ਘਟ ਗਿਆ ਡੰਗਰ।
ਹੂੰ,
ਹਾਂਜੀ ਹਾਂਜੀ।
ਹਾਂ, ਆਪ ਨਹੀਂ ਚੁਆਰੇ ਘਰ ਰਹਿੰਦੇ, ਡੰਗਰ ਨੂੰ ਪੱਠੇ ਕੀ ਪਾ ਦੇਣੇ ਆ।
ਸਹੀ ਗੱਲ ਆ।
ਠੀਕ ਹੈ ਠੀਕ ਹੈ।
ਹਾਂਜੀ
ਲਓ ਬਈ, ਚੌਥੇ ਨੰਬਰ ਤੇ ਆ ਜਾਓ, ਨੀਲੀ ਰਾਵੀ ਆ ਗਈ ਜੇ।
ਹਾਂਜੀ।
ਹਾਂ,
ਰੋਸ਼ਨ ਕਿੱਥੇ ਗਿਆ ਜੀ?
ਓਏ ਰੋਸ਼ਨਾ,
ਆ ਜਾ, ਆ ਜਾ ਤੂੰ।
ਓਏ ਜਰਾ।
ਆ ਆ ਕਿੰਨਵਾਂ ਸੂਆ ਸੂਈ ਆ ਵੀਰ?
ਇਹ ਜੱਗੇ ਵੀ ਦੂਜਾ ਸੂਆ, ਪਿਓਰ ਨੀਲੀ ਰਾਵੀ ਦੀ ਸੂਈ ਆ।
ਅੱਛਾ ਜੀ, ਇਹਦੇ ਕੋਲ ਕਿੰਨਾ ਦੁੱਧ?
ਹਾਂਜੀ, ਇਹ ਟਾਈਮ ਜੱਗੇ ਵੀਰ ਇਹਨੇ ਦੁੱਧ ਘਟਾਇਆ, ਇਹ ਟਾਈਮ ਨੌ ਕਿਲੋ ਦੁੱਧ ਜੀ। ਉਹ ਤਾਂ ਗਿਆਰਾਂ ਬਾਰਾਂ ਕਿਲੋ ਘਰ ਇਹਨੇ ਪੱਠੇ ਨੂੰ ਅਜੇ ਮੂੰਹ ਨਹੀਂ ਉਹਨਾਂ ਲਾਇਆ, ਪਿੱਛੇ ਦਾ ਬੜਾ ਕਰ ਗਈ ਏ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਮਗਰ ਕੱਟਾ ਜੀ, ਇਹ ਵੀ ਮਹੀਨੇ ਕੁ ਦੀ ਸੂਈ ਜੀ।
ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ ਤੇ ਪਿਓਰ ਨੀਲੀ ਰਾਵੀ ਆ, ਚਾਰੇ ਪੈਰ ਤੇ ਮੱਥੇ ਦੇ ਨਿਸ਼ਾਨ ਆ ਗਿਆ।
ਕਿੱਥੇ ਭੱਜ ਗਿਆ ਤੂੰ?
ਇਹ ਵੀਰ ਕਿੰਨਾ ਸੂਆ ਸੂਈ ਆ?
ਇਹ ਦੂਜਾ ਜੱਗੇ ਵੀਰ ਸੂਆ ਸੂਈ ਆ।
ਠੀਕ ਹੈ। ਲਓ ਬਈ, ਇਹ ਵੀ ਦੂਜਾ ਸੂਆ ਸੂਈ ਹੈ ਤੇ ਡਰਦੀ ਆ ਥੋੜਾ ਜਿਹਾ।
ਡਰਦੀ ਮੜੀ। ਧਿਆਨ ਨਾਲ, ਧਿਆਨ ਨਾਲ ਵੀਰ, ਧਿਆਨ ਨਾਲ।
ਇਹ ਕੈਮਰੇ ਤੇ ਜੱਗੇ ਵੀ ਥੋੜਾ ਜਿਹਾ ਕਰਦੀ ਆ ਤੇ ਡਰੇ
ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ।
ਡੁਰੇ ਇਹ ਮੰਨ ਲਾ ਟਰਾਲੀਆਂ ਟਰੂਲੀਆਂ ਦਾ ਰਾਹ ਚੜਾ ਕੇ ਲਿਆਂਦੀਆਂ
ਕੋਈ ਨੀ। ਅੱਛਾ ਜੀ,
ਹੂੰ ਹੂੰ।
ਤੇ ਡਰੇ ਡੁਰੇ ਦੇ ਪਸ਼ੂ ਵੀ ਕਿੱਧਰ ਨੂੰ ਫੇਰ ਲਾਏ ਲੱਗੇ ਆ।
ਠੀਕ ਹੈ। ਲਓ ਬਈ, ਕਰੋ ਲਾਗੇ ਤੋਂ ਚੈੱਕ, ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ ਜਿਹਦੇ ਕੋਈ ਵੀਰ ਭਰਾ ਵੀ ਕੋਈ ਜਾ ਕੇ ਸਾਂਭੂਗਾ ਨਾ, ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਇਹ ਵੀ ਦਿੰਦੀ ਰਹੀ ਜੀ।
ਹਾਂਜੀ। ਅੱਛਾ ਜੀ,
ਮੁੱਲ ਇਹਦਾ ਵੇਚਣ ਨੂੰ ਭਾਵੇਂ ਵੀ ਸੱਤਰ ਪਝੱਤਰ ਦੀ ਵੇਚ ਗਏ, ਇਹ ਪੈਂਹਠ ਦੀ ਜੱਗੇ ਵੀਰ ਦੇ ਦਈਏ।
ਅੱਛਾ ਜੀ। ਹੋਰ ਛੱਡ ਦਈਏ ਮੈਂ ਦੇਣਾ,
ਛਡਾ ਲਓ ਜਿੰਨਾ ਛਡਾਉਣਾ, ਪੰਜ ਹੀ ਛੱਡਾਂਗੇ।
ਦੋ ਛੱਡ ਦਈਏ, ਪੰਜ
ਪੈਂਹਠ ਉਹ ਮੰਨ ਲਾ ਸੱਠ ਦੀ, ਦੋ ਹੋਰ ਅਠਵੰਜਾ ਹਜ਼ਾਰ ਦੇ, ਪੂਰੇ ਅਠਵੰਜਾ ਹੀ ਦੇਵਾਂਗੇ।
ਸੱਠ ਦੀ। ਠੀਕ ਹੈ। ਲਓ ਬਾਈ ਜੀ, ਅਠਵੰਜਾ ਹਜ਼ਾਰ ਦੀ ਬਿਲਕੁਲ ਫ੍ਰੀ ਵਾਲੇ ਭਾਅ।
ਹਾਂ, ਮੁਫਤ ਵਾਲੇ ਭਾਅ ਆ ਜੱਗੇ ਵੀ, ਮੁਫਤ ਵਾਲੇ। ਮੰਨ ਲਓ ਵੀ ਹੋਰ ਚਾਰ ਦਿਨ ਸਾਂਭ ਕੇ ਤੇ ਮੰਨ ਲਓ ਵੀ ਇੰਨੇ ਇੰਨੇ ਥੋੜਾ ਮਿਲ ਪੈਣੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਵਾਕ ਵੀ ਪਿੱਛੇ ਪੰਜ ਛੇ ਹਜ਼ਾਰ ਦਾ ਹੋਣਾ ਨਾ।
ਹਾਂ ਹੈਗਾ, ਇੰਨੇ ਦਾ ਹੈਗਾ ਮਗਰ।
ਠੀਕ ਹੈ ਬਈ, ਆਹ ਝੋਟੀ ਬਾਰੇ ਦੱਸਿਆ।
ਜੱਗੇ ਵੀਰੇ ਸਾਢੇ ਛੇ ਮਹੀਨੇ ਦੀ ਗੱਭਣ ਚੈੱਕ ਪਾ ਜੇ, ਸੱਤ ਕਿਲੋ ਥੱਲੇ ਦੁੱਧ ਜੀ।
ਅੱਛਾ ਜੀ, ਠੀਕ ਹੈ। ਤੇ ਸੱਜਰ ਦਾ ਬਾਈ ਕਿੰਨਾ ਕਰ?
ਸੱਜੇ ਨਾਲ ਜੱਗੇ ਵੀਰ ਨੇ ਮੰਨ ਲਓ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕਰੋ ਤੋਕੜ ਗੱਭਣ ਆ ਗਈ ਜੇ, ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ। ਇਹ ਕਿੰਨਵੇਂ ਸੂਏ ਲਈ ਬਾਈ ਗੱਭਣ ਆ?
ਇਹ ਦੂਜੇ ਦੀ ਗੱਭਣ ਆ,
ਲਓ ਬਾਈ ਜੀ, ਦੂਜੇ ਸੂਏ ਲਈ ਗੱਭਣ ਜੇ ਤੇ ਤੇਰਾਂ ਲੀਟਰ ਜਿਹੜਾ ਪਹਿਲੇ ਨੇ ਭਰਿਆ ਵਾ ਦੁੱਧ ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ
ਘੁਮਾ ਲਓ।
ਬੜੀ ਸਾਫ ਜੱਗੇ ਵੀਰ ਮਗਰੋਂ।
ਤੇ ਹੈ ਵੀ ਜੈਡ ਬਲੈਕ ਵਿੱਚ ਆ ਗਈ ਆ।
ਹਾਂ
ਤੇ ਫੇਸ ਕੁਆਲਿਟੀ ਕਰੋ ਚੈੱਕ ਇਹਦੀ ਵੀ। ਲਾਗੇ ਤੋਂ ਆਪਾਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਚੰਗਾ ਵਾ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗੈਪ।
ਜੱਗੇ ਵੀਰ ਇਹਦੀ ਇਹ ਸਿਫਤ ਆ, ਭਾਵੇਂ ਦਿਹਾੜੀ ਤੇ ਤਿੰਨ ਦਾ ਚੋਲਾ, ਕੋਈ ਟੀਕਾ ਨਹੀਂ, ਕੋਈ ਪਾੜਾ ਨਹੀਂ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਵੈੜ ਵਾਲਾ ਹਿਸਾਬ ਹੈ।
ਵਹਿੜਾਂ ਵਾਲਾ ਸੁਭਾਅ ਇਹਦਾ ਅੱਗੇ। ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ ਮੁੱਲ ਭਾਵੇਂ ਦਾ ਸੱਠ ਪੈਂਹਠ ਜੋ ਮਰਜ਼ੀ ਕਰਾ ਲਈਏ, ਅਠਵੰਜਾ ਦੀ ਦੇ ਦਿੰਦੇ ਆ, ਅਠਵੰਜਾ ਹਜ਼ਾਰ ਦੀ।
ਅੱਛਾ ਜੀ, ਕਿੰਨੇ ਦੀ? ਅਠਵੰਜਾ ਦੀ।
ਹਾਂਜੀ, ਪੂਰੇ ਛਪੰਜਾ ਦੇ ਦੇਵਾਂਗੇ ਜੱਗੇ ਵੀਰ।
ਛੱਡ ਦਈਏ ਹੋਰ ਥੋੜੇ ਬਹੁਤੇ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਆ।
ਹਾਂ, ਹੁਣ ਮੰਨ ਲਾ ਪੰਜਾਹ ਪਚਵੰਜਾ ਦਾ ਵਜਨ ਹੀ ਆ।
ਹਾਂਜੀ ਹਾਂਜੀ। ਤੇ ਕਰੋ ਬਾਈ ਅਡਰ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਹਾਂ
ਤੇ ਹਰਪਾਲ ਵੀਰ ਦੇ ਕੋਲ ਸਾਰੇ ਪਸ਼ੂ ਚੰਗੇ ਆ ਤੇ ਇਹਨੇ ਵੀ ਬਾਈ ਨੇ ਅੱਜ ਬਾਰਡਰ ਏਰੀਏ ਤੋਂ ਸਾਰੇ ਲਿਆਂਦੇ ਆ ਥੋੜਾ ਜਿਹਾ।
ਆ ਬਾਰਡਰ ਏਰੀਆ, ਸਾਰੇ ਬਾਰਡਰ ਏਰੀਆ ਜੱਗੇ ਵੀਰ ਸਾਰੇ ਪਸ਼ੂ ਲੈ ਕੇ ਆਏ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮਾਹੌਲ ਖਰਾਬ ਹੋਣ ਦੇ ਕਾਰਨ ਜਿਹੜਾ ਨਾ।
ਜੇ ਕੋਈ ਚਾਰ ਦਿਨ ਜਾ ਕੇ ਵੀਰ ਭਰਾ ਕੇ ਲੈ ਕੇ ਸਾਂਭੂਗਾ ਨਾ, ਉਹ ਯਾਦ ਕਰੂਗਾ ਵੀ ਫਲਾਣੇ ਨੇ ਡੰਗਰ ਘਲਾਏ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।